ਇੱਕ ਪਿੰਡ ਦੇ ਕੋਲ ਜੰਗਲ ਦੇ ਵਿੱਚ ਨਾ ਤਿੰਨ ਸਾਧੂ ਰਹਿੰਦੇ ਸੀਗੇ। ਇਹ ਪੁਰਾਣੇ ਸਮੇਂ ਦੀ ਗੱਲ ਹੈ, ਉਸ ਸਮੇਂ ਦੀ ਸਟੋਰੀ ਹੈ ਜਿਸ ਸਮੇਂ ਲਿਓ ਟੋਲਸਟਾਏ ਜਿੱਥੋਂ ਬਿਲੋਂਗ ਕਰਦੇ ਨੇ, ਉੱਥੇ ਕ੍ਰਿਸਚੀਅਨਿਟੀ ਦਾ ਧਰਮ ਸੀਗਾ, ਹੋਰ ਦੂਜੇ ਧਰਮ ਨੂੰ ਉਹ ਜਾਣਦੇ ਨਹੀਂ ਸੀ। ਤਾਂ ਜਿਹੜੇ ਤਿੰਨ ਸਾਧੂ ਰਹਿੰਦੇ ਸੀਗੇ, ਉਹਨਾਂ ਦੀ ਨਾ ਲੋਕਪ੍ਰਿਯਤਾ ਬਹੁਤ ਜ਼ਿਆਦਾ ਵੱਧ ਗਈ। ਸਾਰਾ ਪਿੰਡ ਉਹਨਾਂ ਕੋਲ ਰੋਜ਼ ਜਾਣ ਲੱਗ ਗਿਆ ਤੇ ਉਹਨਾਂ ਕੋਲ ਜਾਣ ਦੇ ਨਾਲ ਚਰਚ ਵਿੱਚ ਰਸ਼ ਘਟ ਗਿਆ, ਲੋਕ ਚਰਚ ਨਹੀਂ ਜਾਂਦੇ। ਹੌਲੀ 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 ਇੱਦਾਂ ਹੋਇਆ ਬਈ ਇੱਕ ਸੰਡੇ ਨੂੰ, ਇੱਕ ਇਤਵਾਰ ਨੂੰ ਚਰਚ ਵਿੱਚ ਇੱਕ ਬੰਦਾ ਵੀ ਨਹੀਂ ਸੀਗਾ ਤੇ ਉਹ ਜੰਗਲ 'ਚ ਉਹਨਾਂ ਸਾਧੂਆਂ ਦੇ ਕੋਲੇ ਬਹੁਤ ਰਸ਼ ਲੱਗਿਆ ਕਰੇ। ਪਾਦਰੀ ਨੂੰ ਇਹ ਗੱਲ ਗਲੇ ਨਾ ਉਤਰੀ, ਉਹਨੂੰ ਮਾੜੀ ਲੱਗੀ ਇਹ ਗੱਲ। ਉਹਨੇ ਕਿਹਾ ਵੀ ਇਹ ਕੌਣ ਨੇ ਬੰਦੇ ਜਿਨ੍ਹਾਂ ਨੇ ਚਰਚ ਵਿੱਚੋਂ ਲੋਕਾਂ ਦਾ ਆਣਾ ਜਾਣਾ ਬੰਦ ਕਰਾਤਾ। ਉਹਨੇ ਆਪ ਉਹਦਾ ਧਰਮ ਦੰਡ ਜਿਹਨੂੰ ਕਹਿੰਦੇ ਆ, ਸੋਨੇ ਦੀ ਲਾਠੀ, ਪੋਪ ਵਾਲਾ ਟੋਪ, ਸਾਰਾ ਕੁਝ ਚੱਕ ਕੇ ਉਹ ਜੰਗਲ ਵੱਲ ਨੂੰ ਹੋ ਲਿਆ ਜੀ। ਉਹਨੇ ਕਿਹਾ ਵੀ ਅੱਜ ਮੈਂ ਆ ਕੇ ਬੰਦੇ ਸਿੱਧੇ ਕਰਕੇ ਹੀ ਆਊਂਗਾ ਵੀ ਤੁਸੀਂ, ਕਿਉਂਕਿ ਕ੍ਰਿਸਚੀਅਨਿਟੀ 'ਚ ਇਹ ਪ੍ਰਥਾ ਹੈ, ਜਦੋਂ ਤੱਕ ਚਰਚ ਕਿਸੇ ਨੂੰ ਸੰਤ ਦੀ ਉਪਾਧੀ ਨਾ ਦੇ ਦੇ, ਉਹਨੂੰ ਸੰਤ ਨਹੀਂ ਕਿਹਾ ਜਾ ਸਕਦਾ। ਇਹ ਸੰਤ ਵੀ ਹੋਣਾ ਇੱਕ ਸਰਟੀਫਿਕੇਟ ਮਿਲਦਾ ਹੈ ਚਰਚ ਵੱਲੋਂ, ਫੇਰ ਹੀ ਕੋਈ ਸੰਤ ਹੋ ਸਕਦਾ ਹੈ। ਤੇ ਉਹ ਲੰਘ ਕੇ ਉੱਧਰ ਚੱਲ ਗਿਆ ਦੂਜੇ ਪਾਸੇ। ਉੱਥੇ ਜੰਗਲ 'ਚ ਜਾਣ ਲੱਗਿਆ, ਉਹਨੇ ਦੇਖਿਆ ਤਿੰਨ ਬੰਦੇ ਬੈਠੇ ਹੋਏ ਨੇ। ਜਾ ਕੇ ਉਹਨਾਂ ਨੂੰ ਪੁੱਛਿਆ ਕਿ ਉਹ ਜਿਹੜੇ ਸੰਤਾਂ ਬਾਰੇ ਗੱਲ ਕਰਦੇ ਹੋ ਤੁਸੀਂ ਹੋ? ਕਹਿੰਦੇ ਨਹੀਂ ਨਹੀਂ ਜੀ, ਅਸੀਂ ਕੋਈ ਸੰਤ ਸੁੰਤ ਨਹੀਂ ਹੈਗੇ, ਅਸੀਂ ਵੀ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਕਿ ਲੋਕ ਸਾਨੂੰ ਸੰਤ ਕਹਿੰਦੇ ਆ, ਅਸੀਂ ਤਾਂ ਪਿੰਡਾਂ ਚੋਂ ਨਿਕਲ ਕੇ, ਸ਼ਹਿਰਾਂ ਚੋਂ ਨਿਕਲ ਕੇ ਜੰਗਲ 'ਚ ਆ ਕੇ ਬੈਠੇ ਹਾਂ, ਸਾਨੂੰ ਸ਼ਾਂਤੀ ਚਾਹੀਦੀ ਹੈ ਤੇ ਲੋਕਾਂ ਨੇ ਇੱਥੇ ਵੀ ਬਹੁਤ ਜ਼ਿਆਦਾ ਰਸ਼ ਲਾਤਾ। ਤੇ ਤੁਸੀਂ ਹੁਣ ਪਾਦਰੀ ਜੀ ਤੁਸੀਂ ਆਏ ਹੋ, ਤੁਸੀਂ ਮਹਾਨ ਸ਼ਖਸੀਅਤ ਹੋ, ਸਾਡਾ ਕੋਈ ਪਾਰ ਉਤਾਰਾ ਕਰੋ, ਸਾਨੂੰ ਬਚਾਓ ਦੁਨੀਆ ਤੋਂ। ਅੰਦਰੋਂ ਅੰਦਰ ਤਾਂ ਪਾਦਰੀ ਜੀ ਬਹੁਤ ਖੁਸ਼ ਹੋਏ। ਉਹਨਾਂ ਨੂੰ ਲੱਗਿਆ ਬਈ ਚਲੋ ਇਹ ਤਾਂ ਬੰਦੇ ਆਪ ਹੀ ਸੈੱਟ ਆ ਗਏ, ਮੈਨੂੰ ਕਰਨ ਦੀ ਕੋਈ ਲੋੜ ਨਹੀਂ ਸੀਗੀ, ਹੁਣ ਇਹਨਾਂ ਨੂੰ ਚਰਚ ਤੱਕ ਲੈ ਕੇ ਜਾਣਾ ਹੈ ਮੈਂ। ਉਹਨਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੈਂ ਤੁਹਾਡਾ ਹੱਲ ਕਰਦਾ, ਮੈਨੂੰ ਐਂ ਦੱਸੋ ਤੁਸੀਂ ਪਾਠ ਪੂਜਾ ਕੀ ਕਰਦੇ ਹੋ, ਪਰਮਾਤਮਾ ਦੀ ਪ੍ਰਾਰਥਨਾ ਕਿਵੇਂ ਕਰਦੇ ਹੋ, ਬਾਈਬਲ ਕਿੱਥੇ ਹੈ ਤੁਹਾਡੀ? ਕਹਿੰਦੇ ਜੀ ਹੁਣ ਸਾਨੂੰ ਦੱਸਦੇ ਹੋਏ ਵੀ ਸ਼ਰਮ ਆ ਰਹੀ ਹੈ, ਅਸੀਂ ਤਾਂ ਅਨਪੜ੍ਹ ਬੰਦੇ ਹਾਂ, ਬਾਈਬਲ ਅਸੀਂ ਰੱਖ ਕੇ ਕਰਦੇ ਕੀ, ਸਾਨੂੰ ਤਾਂ ਪੜ੍ਹਨਾ ਵੀ ਨਹੀਂ ਆਉਂਦਾ। ਪਾਦਰੀ ਜੀ ਫੇਰ ਖੁਸ਼, ਕਹਿੰਦੇ ਜੀ ਗੱਲ ਹੋਰ ਨੇੜੇ ਲੱਗੀ, ਇਹ ਤਾਂ ਬੰਦਾ ਹੀ ਅਨਪੜ੍ਹ ਹੈ। ਅਗਲੀ ਗੱਲ ਕੀ ਹੋਈ? ਅਗਲੀ ਗੱਲ ਇਹ ਹੋਈ ਕਿ ਉਹਨਾਂ ਨੇ ਪੁੱਛਿਆ ਕਿ ਚਲੋ ਜਿਹੜੀ ਚਰਚ ਵਿੱਚ ਪ੍ਰਾਰਥਨਾ ਹੁੰਦੀ ਹੈ, ਤੁਹਾਨੂੰ ਘੱਟੋ ਘੱਟ ਉਹ ਤਾਂ ਯਾਦ ਹੋਏਗੀ, ਕਿਸੇ ਪਾਦਰੀ ਨੇ ਤੁਹਾਨੂੰ ਯਾਦ ਕਰਾਈ ਹੋਏਗੀ। ਕਹਿੰਦੇ ਜੀ ਪ੍ਰਾਰਥਨਾ ਸਾਤੋਂ ਕਿੱਥੇ ਯਾਦ ਹੋਣੀ ਹੈ, ਅਸੀਂ ਤਾਂ ਪਹਿਲਾਂ ਵੀ ਦੱਸਿਆ, ਅਸੀਂ ਤਾਂ ਨਿਰੇ ਅਨਪੜ੍ਹ ਬੰਦੇ ਹਾਂ ਜੀ। ਕਹਿੰਦੇ ਲਓ ਜੀ ਪੂਰੀ ਗੱਲ ਸਮਝ ਆ ਗਈ। ਤਾਂ ਕਹਿੰਦੇ ਤੁਸੀਂ ਕਿਹੜੀ ਪ੍ਰਾਰਥਨਾ ਕਰਦੇ ਹੋ? ਗੱਲ ਇਹ ਹੋਈ ਜੀ ਅਸੀਂ ਤਾਂ ਜੀ ਸਾਡੀ ਪ੍ਰਾਰਥਨਾ ਕਿਉਂ ਸੁਣੋਗੇ, ਅਨਪੜ੍ਹ ਬੰਦਿਆਂ ਦੀ ਕਾਹਦੀ ਪ੍ਰਾਰਥਨਾ ਹੁੰਦੀ ਹੈ, ਤੁਸੀਂ ਆਪਦੇ ਵਾਲੀ ਸਾਨੂੰ ਸਿਖਾ ਦਿਓ। ਤਾਂ ਗੱਲ ਦਾ ਨਿਬੇੜਾ ਐ ਹੋਇਆ, ਪਾਦਰੀ ਅੜ ਗਿਆ, ਫੇਰ ਵੀ ਜਿਹੜੀ ਤੁਸੀਂ ਕਰਦੇ ਹੋ ਦੱਸਣੀ ਤਾਂ ਪਏਗੀ। ਤਾਂ ਈਸਾਈਅਤ ਦੇ ਵਿੱਚ ਵੀ, ਹਾਲਾਂਕਿ ਹਿੰਦੂਇਜ਼ਮ 'ਚ ਵੀ ਆਪਾਂ ਤਿੰਨ ਪਰਮੇਸ਼ਰ ਮੰਨਦੇ ਹਾਂ, ਉਹਨਾਂ 'ਚ ਵੀ ਪਰਮਾਤਮਾ ਦੇ ਤਿੰਨ ਰੂਪ ਮੰਨੇ ਜਾਂਦੇ ਨੇ। ਤਾਂ ਉਹ ਕਿਹਾ ਜੀ ਸਾਡੀ ਤਾਂ ਸਿੱਧੀ ਜਿਹੀ ਪ੍ਰਾਰਥਨਾ ਇਹ ਸੀਗੀ, ਸਾਨੂੰ ਇਹ ਪਤਾ ਸੀਗਾ ਪਰਮਾਤਮਾ ਤਿੰਨ ਰੂਪ ਨੇ ਤੇ ਅਸੀਂ ਵੀ ਤਿੰਨ ਬੰਦੇ ਹਾਂ, ਤਾਂ ਅਸੀਂ ਕਹਿੰਦੇ ਨੇ ਅਸੀਂ ਇਹ ਪ੍ਰਾਰਥਨਾ ਕਰ ਲਈ, ਜੋੜ ਲਈ ਜੀ, ਤਿੰਨ ਹਮ ਤਿੰਨ ਤੁਮ।
ਔਰ ਹਮੇਂ ਆਪਣੇ ਪਾਸ ਬੁਲਾਓ, ਤਿੰਨ ਹਮ ਤੇ ਤਿੰਨ ਤੁਮ, ਤੇ ਸਾਡਾ ਪਾਰ ਉਤਾਰਾ ਕਰੋ। ਉਹ ਕਹਿੰਦਾ, ਯਾਰ ਇਹ ਤਾਂ ਬਹੁਤ ਵਧੀਆ, ਬਟ ਇਹ ਸਹੀ ਨਹੀਂ ਹੈ, ਇਹ ਚਰਚ ਵੱਲੋਂ ਅਪਰੂਵਡ ਨਹੀਂ ਹੈ, ਮੈਂ ਤੁਹਾਨੂੰ ਪ੍ਰਾਰਥਨਾ ਯਾਦ ਕਰਾ ਦਿੰਦਾ। ਉਹਨੇ ਪ੍ਰਾਰਥਨਾ ਯਾਦ ਕਰਾਉਣੀ ਸ਼ੁਰੂ ਕੀਤੀ। ਉਹ ਤਿੰਨ ਬੰਦੇ ਕਹਿੰਦੇ ਜੀ ਇੱਕ ਵਾਰੀ ਹੋਰ ਕਰਾਓ, ਇੱਕ ਵਾਰੀ ਹੋਰ ਕਰਾਓ, ਐਂ ਕਰਦੇ ਕਰਦੇ 8-10 ਵਾਰ ਕਰਾਤੀ। ਤੇ ਬਾਅਦ 'ਚ ਉਹਨੇ ਕਿਹਾ ਵੀ ਹੁਣ ਤੁਹਾਨੂੰ ਚਰਚ ਆਉਣਾ ਪਏਗਾ, ਇਸ ਤੋਂ ਅੱਗੇ ਦੀ ਪ੍ਰਾਰਥਨਾ ਫਿਰ ਮੈਂ ਤੁਹਾਨੂੰ ਉੱਥੇ ਰਟਾ ਦਿਆ ਕਰੂੰਗਾ। ਇਹ ਕਹਿ ਕੇ ਉਹ ਆਪਦੀ ਨਾਵ 'ਚ ਬੈਠ ਕੇ ਨਦੀ ਪਾਰ ਕਰਨ ਲਈ ਪਾਦਰੀ ਲੰਘ ਗਿਆ। ਜਿਵੇਂ ਉਹ ਪਾਦਰੀ ਲੰਘ ਗਿਆ ਤੇ ਅੱਧੀ ਨਦੀ 'ਚ ਪਹੁੰਚਿਆ ਸੀਗਾ, ਉਹ ਤਿੰਨੋਂ ਬੰਦੇ ਦੌੜਦੇ ਦੌੜਦੇ ਪਾਦਰੀ ਵੱਲ ਨੂੰ ਜਾਣ ਤੇ ਪਾਣੀ ਦੇ ਉੱਤੇ ਐਂ ਚੱਲਦੇ ਆ ਜਿਵੇਂ ਫਰਸ਼ ਹੋਵੇ। ਤਾਂ ਪਾਦਰੀ ਬੜਾ ਹੈਰਾਨ ਹੋਇਆ, ਉਹਨੂੰ ਲੱਗਿਆ ਵੀ ਇਹ ਚਮਤਕਾਰ ਤਾਂ ਈਸਾ ਤੋਂ ਬਿਨਾਂ ਕਿਸੇ ਨੇ ਪਹਿਲਾਂ ਕੀਤਾ ਨਹੀਂ ਸੀਗਾ। ਤਾਂ ਉਹ ਜਦੋਂ ਨੇੜੇ ਪਹੁੰਚੇ, ਕਹਿੰਦੇ ਸਾਡੀ ਲੜਾਈ ਹੋ ਗਈ, ਅਸੀਂ ਵਿੱਚ ਦਾ ਯਾਦ ਆ ਰਿਹਾ, ਪਹਿਲਾਂ ਅਸੀਂ ਭੁੱਲ ਗਏ, ਸਾਡਾ ਰੌਲਾ ਹੋ ਜਾਣਾ, ਤੁਸੀਂ ਸਾਨੂੰ ਇੱਕ ਵਾਰੀ ਹੋਰ ਸੁਣਾ ਦਿਓ। ਉਹਨੇ ਪੈਰ ਫੜ ਲਏ ਉਹਨਾਂ ਸੰਤਾਂ ਦੇ, ਕਹਿੰਦੇ ਜੀ ਮੇਰੀ ਜਿਹੜੀ ਪ੍ਰਾਰਥਨਾ ਹੈ ਹੋ ਸਕਦਾ ਹੈ ਗਲਤ ਹੈ, ਤੁਹਾਡੀ ਜਿਹੜੀ ਪ੍ਰਾਰਥਨਾ ਹੈ ਉਹੀ ਸਹੀ ਹੈ, ਉਹੀ ਪਰਮਾਤਮਾ ਨੂੰ ਕਬੂਲ ਹੈ। ਉਹਨੇ ਤੁਹਾਨੂੰ ਇੰਨਾ ਪਿਆਰ ਦਿੱਤਾ ਕਿ ਤੁਸੀਂ ਉਹਦੀ ਜਿਹੜੀ ਕਾਇਨਾਤ ਹੈ ਉਹਦੀ ਹੀ ਨਿਯਮ ਤੁਸੀਂ ਬਦਲ ਕੇ ਰੱਖਤੇ, ਤਾਂ ਤੁਹਾਡੀ ਪ੍ਰਾਰਥਨਾ ਜ਼ਿਆਦਾ ਸਹੀ ਹੈ ਬਜਾਏ ਕਿ ਮੇਰੀ ਪ੍ਰਾਰਥਨਾ। ਪਰਮਾਤਮਾ ਦੀ ਪ੍ਰਾਰਥਨਾ, ਕਨਕਲੂਜਨ ਇਹ ਸੀਗਾ ਕਿ ਇੰਨੀ ਜ਼ਿਆਦਾ ਸਰਲ ਹੈ ਕਿ ਤੁਸੀਂ ਜਿਹੜੇ ਵੀ ਨਾਮ ਨਾਲ, ਜਿਹੜੇ ਵੀ ਤਰੀਕੇ ਨਾਲ, ਦਿਲ ਨਾਲ ਉਹਨੂੰ ਯਾਦ ਕਰਦੇ ਹੋ, ਉਹ ਤੁਹਾਡੀ ਸੁਣਦਾ ਜ਼ਰੂਰ ਹੈ। ਤੇ ਫਿਰ ਇਹ ਸਾਰੀਆਂ ਚੀਜ਼ਾਂ ਦੇ ਢੋਂਗ, ਪਖੰਡ, ਅਡੰਬਰ ਜਿਹੜੇ ਕਿ ਸਾਰੇ ਜਗ੍ਹਾ ਬਣਾਏ ਗਏ ਨੇ, ਇਸ ਕਰਕੇ ਕੰਪਲਿਕੇਟਡ ਕੀਤੇ ਗਏ ਨੇ ਕਿ ਇਹਨਾਂ ਦੇ ਬਿਨਾਂ ਚਾਹੇ ਉਹ ਪਾਠੀ ਹੋਣ, ਚਾਹੇ ਉਹ ਪਾਦਰੀ ਹੋਣ, ਚਾਹੇ ਉਹ ਪੰਡਿਤ ਹੋਣ, ਚਾਹੇ ਉਹ ਐਸਟ੍ਰੋਲੋਜਰ ਹੋਣ, ਇਹਨਾਂ ਤੋਂ ਬਿਨਾਂ ਤੁਹਾਡਾ ਸਰੇ ਨਾ।